ਅੱਜ ਦਾ ਇਹ ਪ੍ਰੋਗਰਾਮ ਆਤਮ ਨਿਰਭਰ ਭਾਰਤ ਦੇ ਅਧੀਨ ਸਵਦੇਸ਼ੀ ਨੂੰ ਪ੍ਰਮੋਟ ਕਰਨ ਦੀ ਜਿਹੜੀ ਕੈਂਪੇਨ ਆਦਰਨੀय ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੇ ਆਹਵਾਨ ਕੀਤਾ ਹੈ, ਉਸ ਨੂੰ ਲੈ ਕੇ ਲੁਧਿਆਣਾ ਦੇ ਵਿੱਚ ਸਾਡੇ ਜ਼ਿਲ੍ਹਾ ਅਧਿਅਕਸ਼ ਧੀਮਾਨ ਸਾਹਿਬ ਤੇ ਦੇਵੀ ਜੀ ਦੇ ਨੇਤਰਤਵ ਦੇ ਵਿੱਚ ਇਹ ਇਕੱਤਰਤਾ ਹੋਈ ਹੈ, ਸੈਮੀਨਾਰ ਹੋਇਆ ਔਰ ਜਨ ਜਨ ਤੱਕ ਆਤਮ ਨਿਰਭਰ ਭਾਰਤ ਦਾ ਸੰਕਲਪ ਪਹੁੰਚਾਉਣ ਦੇ ਵਾਸਤੇ ਸਵਦੇਸ਼ੀ ਨੂੰ ਪ੍ਰਮੋਟ ਕਰਨ ਲਈ ਇੱਕ ਸੰਕਲਪ ਪੱਤਰ ਜਿਹੜਾ ਹੈ, ਉਸ ਨੂੰ ਲੈ ਕੇ ਇਸ ਲੁਧਿਆਣਾ ਸ਼ਹਿਰ ਦੇ ਵਿੱਚ ਕੈਂਪੇਨ ਸ਼ੁਰੂ ਕੀਤੀ ਗਈ ਹੈ। ਪੰਜਾਬ ਦੇ ਵਿੱਚ ਮੈਂ ਸਪੈਸੀਫਿਕਲੀ ਆਤਮ ਨਿਰਭਰ ਭਾਰਤ ਕੈਂਪੇਨ ਦੇ ਸੰਬੰਧ ਵਿੱਚ ਲੁਧਿਆਣੇ ਆਇਆ। ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਚੱਲ ਰਹੀ ਹੈ। ਪੰਜਾਬ ਦੇ ਵਿੱਚ ਵੀ ਚੱਲ ਰਹੀ ਹੈ, ਭਾਰਤ ਦੇ ਵਿੱਚ ਵੀ ਚੱਲ ਰਹੀ ਹੈ। ਬੇਸਿਕਲੀ ਮਕਸਦ ਇਹ ਹੈਗਾ ਕਿ ਜਿਹੜਾ ਸਾਡਾ ਸਵਦੇਸ਼ੀ ਪ੍ਰੋਡਕਟ ਨੇ, ਉਹਨਾਂ ਨੂੰ ਪ੍ਰਮੋਟ ਕੀਤਾ ਜਾਵੇ। ਅੱਜ ਦਾ ਇਹ ਪ੍ਰੋਗਰਾਮ ਆਤਮ ਨਿਰਭਰ ਭਾਰਤ ਦੇ ਅਧੀਨ ਸਵਦੇਸ਼ੀ ਨੂੰ ਪ੍ਰਮੋਟ ਕਰਨ ਦੀ ਜਿਹੜੀ ਕੈਂਪੇਨ ਆਦਰਨੀय ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੇ ਆਹਵਾਨ ਕੀਤਾ ਹੈ, ਉਸ ਨੂੰ ਲੈ ਕੇ ਲੁਧਿਆਣਾ ਦੇ ਵਿੱਚ ਸਾਡੇ ਜ਼ਿਲ੍ਹਾ ਅਧਿਅਕਸ਼ ਧੀਮਾਨ ਸਾਹਿਬ ਤੇ ਦੇਵੀ ਜੀ ਦੇ ਨੇਤਰਤਵ ਦੇ ਵਿੱਚ ਇਹ ਇਕੱਤਰਤਾ ਹੋਈ ਹੈ, ਸੈਮੀਨਾਰ ਹੋਇਆ ਔਰ ਜਨ ਜਨ ਤੱਕ ਆਤਮ ਨਿਰਭਰ ਭਾਰਤ ਦਾ ਸੰਕਲਪ ਪਹੁੰਚਾਉਣ ਦੇ ਵਾਸਤੇ ਸਵਦੇਸ਼ੀ ਨੂੰ ਪ੍ਰਮੋਟ ਕਰਨ ਲਈ ਇੱਕ ਸੰਕਲਪ ਪੱਤਰ ਜਿਹੜਾ ਹੈ, ਉਸ ਨੂੰ ਲੈ ਕੇ ਇਸ ਲੁਧਿਆਣਾ ਸ਼ਹਿਰ ਦੇ ਵਿੱਚ ਕੈਂਪੇਨ ਸ਼ੁਰੂ ਕੀਤੀ ਗਈ ਹੈ। ਕਿ ਪੰਜਾਬ ਦੇ ਵਿੱਚ ਮੈਂ ਸਪੈਸੀਫਿਕਲੀ ਆਤਮ ਨਿਰਭਰ ਭਾਰਤ ਕੈਂਪੇਨ ਦੇ ਸੰਬੰਧ ਵਿੱਚ ਲੁਧਿਆਣੇ ਆਇਆ। ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਚੱਲ ਰਹੀ ਹੈ। ਪੰਜਾਬ ਦੇ ਵਿੱਚ ਵੀ ਚੱਲ ਰਹੀ ਹੈ, ਭਾਰਤ ਦੇ ਵਿੱਚ ਵੀ ਚੱਲ ਰਹੀ ਹੈ। ਬੇਸਿਕਲੀ ਮਕਸਦ ਇਹ ਹੈਗਾ ਕਿ ਜਿਹੜਾ ਸਾਡਾ ਸਵਦੇਸ਼ੀ ਪ੍ਰੋਡਕਟ ਨੇ, ਉਹਨਾਂ ਨੂੰ ਪ੍ਰਮੋਟ ਕੀਤਾ ਜਾਵੇ, ਸਾਡੀ ਆਪਣੀ ਮਾਰਕੀਟ, ਆਪਣੀ ਇੰਡਸਟਰੀ ਤਗੜੀ ਹੋਵੇ। ਹੁਣ ਲੁਧਿਆਣਾ ਦੇ ਵਿੱਚ 2800 ਤੋਂ ਵੱਧ ਯੂਨਿਟ ਬੰਦ ਹੋ ਚੁੱਕੇ ਆ। ਅਗਰ ਸਾਡਾ ਆਪਣਾ ਪ੍ਰੋਡਕਟ ਪ੍ਰਮੋਟ ਹੋਏਗਾ, ਲੋਕ ਸਵਦੇਸ਼ੀ ਖਰੀਦਣਗੇ ਤੇ ਸਾਡੇ ਜਿਹੜੀ ਇੰਡਸਟਰੀ ਹੈ ਉਹ ਕਾਮਯਾਬ ਹੋਏਗੀ, ਅਸੀਂ ਆਤਮ ਨਿਰਭਰ ਹੋਵਾਂਗੇ। ਨਹੀਂ, ਪੂਰੇ ਪੂਰੇ ਭਾਰਤ ਦੇ ਵਿੱਚ ਇਹ ਸਾਰੀਆਂ ਹੀ ਸੰਸਥਾਵਾਂ ਵੱਲੋਂ ਕੀਤੀ ਜਾ ਰਹੀ ਹੈ।
ਅੱਜ ਦੇ
ਇਹ ਵਪਾਰਕ ਅਦਾਰਿਆਂ ਵੱਲੋਂ ਵੀ ਕੀਤੀ ਜਾ ਰਹੀ ਹੈ, ਅਲੱਗ-ਅਲੱਗ ਐਸੋਸੀਏਸ਼ਨ ਵੱਲੋਂ ਵੀ ਕੀਤੀ ਜਾ ਰਹੀ ਹੈ। ਇਹ ਇੱਕ ਜਨਤਕ ਮੁਹਿੰਮ ਹੈ। ਜਨਤਕ ਮੁਹਿੰਮ ਦੇ ਵਿੱਚ ਸਾਰੇ ਹੀ ਸ਼ਾਮਲ ਹੈ, ਉਸ ਦੇ ਵਿੱਚ ਸੰਸਥਾਵਾਂ ਵੀ ਸ਼ਾਮਲ ਹੈ। ਬਹੁਤ ਸਾਰੀਆਂ ਕਾਨਫਰੰਸ, ਬਹੁਤ ਸਾਰੇ ਸੈਮੀਨਾਰ ਸੰਸਥਾਵਾਂ ਦੇ ਵਿੱਚ ਵੀ ਹੋ ਰਹੇ। ਦੇਖੋ, ਜਿਹੜੀ ਧਾਰਮਿਕ ਸੰਵੇਦਨਸ਼ੀਲਤਾ ਹੈ, ਉਹਦਾ ਅਪਮਾਨ ਨਹੀਂ ਹੋਣਾ ਚਾਹੀਦਾ, ਉਹਦਾ ਸਾਨੂੰ ਹਮੇਸ਼ਾ ਖਿਆਲ ਰੱਖਣਾ ਚਾਹੀਦਾ ਹੈ। ਰਾਜਨੀਤਿਕ ਜੀਵਨ ਦੇ ਵਿੱਚ, ਸਮਾਜਿਕ ਜੀਵਨ ਦੇ ਵਿੱਚ ਵਿਚਰਨ ਵਾਲੇ ਜਿੰਨੇ ਵੀ ਲੋਕ ਹੈਗੇ ਨੇ, ਜਿੰਨੇ ਵੀ ਨੇਤਾ ਹੈਗੇ, ਉਹਨਾਂ ਦੀ ਇਹ ਡਿਊਟੀ ਬਣਦੀ ਆ ਕਿ ਉਹ ਕੋਈ ਵੀ ਗੱਲ ਕਰਦੇ ਹੋਏ ਕਿਸੇ ਦੀ ਭਾਵਨਾਵਾਂ ਨੂੰ ਠੇਸ ਨਾ ਪਹੁੰਚਾਉਣ। ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਔਰ ਅਗਰ ਕੋਈ ਉਸ ਦਾ ਪਾਲਣ ਨਹੀਂ ਕਰਦਾ ਤੇ ਸੁਭਾਵਿਕ ਤੌਰ ਤੇ ਜਿਹੜਾ ਸਮਾਜ ਹੈ, ਉਸ ਦੇ ਅਗੇਂਸਟ ਖੜਾ ਹੁੰਦਾ ਹੈ।
ਸਰ, ਰਾਜਾ ਵੜਿੰਗ ਦਾ ਤੁਹਾਨੂੰ ਨਹੀਂ ਲੱਗਦਾ ਵੀ ਫੈਸਲਾ ਜਿਸ ਤਰ੍ਹਾਂ ਕਿ ਬੂਟਾ ਸਿੰਘ ਜੀ ਦੇ ਉੱਤੇ ਇੰਨੀ ਵੱਡੀ ਟਿੱਪਣੀ ਕੀਤੀ ਗਈ, ਸਮਾਜ ਦੇ ਵਿੱਚ ਤਾਂ ਰੋਸ ਹੈ ਹੀ ਹੈ, ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੀ ਹੈ ਬੀਜੇਪੀ?
ਦੇਖੋ, ਭਾਰਤੀ ਜਨਤਾ ਪਾਰਟੀ ਤਾਂ ਹਰੇਕ ਧਰਮ ਦਾ ਸਨਮਾਨ ਕਰਦੀ ਹੈ ਔਰ ਹਮੇਸ਼ਾ ਹੀ ਜਿੱਥੇ ਧਰਮ ਦਾ ਅਪਮਾਨ ਹੁੰਦਾ ਹੈ, ਭਾਰਤੀ ਜਨਤਾ ਪਾਰਟੀ ਇਹੀ ਚਾਹੁੰਦੀ ਹੈ ਕਿ ਉੱਥੇ ਇਨਸਾਫ ਹੋਣਾ ਚਾਹੀਦਾ ਹੈ। ਅਗਰ ਕਿਸੇ ਨੇ ਗਲਤੀ ਕੀਤੀ, ਉਸ ਦੀ ਉਹਨੂੰ ਸਜ਼ਾ ਮਿਲਣੀ ਚਾਹੀਦੀ।
ਸਰ, ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਸਟੂਡੈਂਟ, ਤੁਸੀਂ ਸਿੱਖਿਆ ਅਦਾਰੇ ਨਾਲ ਜੁੜੇ ਹੋਏ ਹੋ, ਚੰਡੀਗੜ੍ਹ ਦੇ ਵਿੱਚ ਸਟੂਡੈਂਟ ਅੱਜ ਲਗਾਤਾਰ ਪ੍ਰੋਟੈਸਟ ਦੇ ਉੱਤੇ ਨੇ, ਰਸਤੇ ਰੋਕਦੇ ਜਾ ਰਹੇ ਨੇ, ਉਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਾਡੀ ਜਿਹੜੀ ਕੇਂਦਰ ਸਰਕਾਰ ਹੈ, ਹਮੇਸ਼ਾ ਹੀ ਲੋਕ ਭਾਵਨਾਵਾਂ ਦੀ ਕਦਰ ਕਰਦੀ ਹੈ।
ਕੋਈ ਵੀ ਫੈਸਲਾ ਜਦੋਂ ਲੋਕ ਭਾਵਨਾਵਾਂ ਦੇ ਮੁਤਾਬਕ ਲੱਗਦਾ ਹੈ ਕਿ ਨਹੀਂ ਹੁੰਦਾ, ਉਹ ਫੈਸਲੇ ਨੂੰ ਵਿਚਾਰਿਆ ਜਾਂਦਾ ਹੈ ਔਰ ਪੰਜਾਬ ਯੂਨੀਵਰਸਿਟੀ ਦਾ ਫੈਸਲਾ ਵੀ ਮੁੜ ਵਿਚਾਰਿਆ ਗਿਆ ਹੈ। ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਹੀ ਫੈਸਲਾ ਲਿਆ ਗਿਆ ਹੈ ਔਰ ਅੱਗੇ ਤੋਂ ਵੀ ਪੰਜਾਬ ਦੇ ਲੋਕਾਂ ਦੀਆਂ ਜੋ ਵੀ ਭਾਵਨਾਵਾਂ ਹੋਣਗੀਆਂ, ਉਹਨਾਂ ਨੂੰ ਲੈ ਕੇ ਸਾਡੀ ਭਾਰਤੀ ਜਨਤਾ ਪਾਰਟੀ ਪੰਜਾਬ ਵਚਨਬੱਧ ਹੈ। ਉਹਨਾਂ ਦੀ ਨੁਮਾਇੰਦਗੀ ਸਾਡੇ ਜਿਹੜੇ ਨੇਤਾ ਕਰ ਰਹੇ ਹੈਗੇ ਨੇ, ਡੈਫੀਨੇਟਲੀ ਅਸੀਂ ਕੋਈ ਵੀ ਐਸੀ ਗੱਲ ਨਹੀਂ ਹੋਣ ਦੇਵਾਂਗੇ ਜਿਹੜੀ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਵਿਪਰੀਤ ਹੋਵੇ।
ਸਰ, ਸਟੂਡੈਂਟਸ ਭਵਿੱਖ ਨੂੰ ਲੈ ਕੇ ਕਿਸ ਤਰ੍ਹਾਂ ਸੋਚਦੇ ਹੋ? ਜੇ ਸਟੂਡੈਂਟ ਇਸ ਤਰ੍ਹਾਂ ਪ੍ਰੋਟੈਸਟ ਤੇ ਬੈਠੇ ਰਹਿਣਗੇ ਤੇ ਲੱਗ ਰਿਹਾ ਕਿ ਉਹ ਆਪਣਾ ਭਵਿੱਖ ਬਣਾ ਪਾਉਣਗੇ ਆਉਣ ਵਾਲੇ ਸਮੇਂ 'ਚ?
ਨਹੀਂ, ਮੇਰਾ ਖਿਆਲ ਜੀ ਅਸੀਂ ਇਹ ਜਿਹੜਾ ਮੁੱਦਾ ਹੈਗਾ ਇਸ ਦੀ ਬਾਰੇ ਜੋ ਲੋਕਾਂ ਦੀਆਂ ਭਾਵਨਾਵਾਂ ਸੀ, ਉਹ ਫੈਸਲਾ ਹੀ ਹੋ ਗਿਆ ਤੇ ਫਿਰ ਇਸ ਦੇ ਵਿੱਚ ਪ੍ਰੋਟੈਸਟ ਵਾਲੀ ਗੱਲ ਤਾਂ ਰਹੀ ਨਹੀਂ।